ਸਾਧੋ ਕਿਉਂ ਨੇ 165000 ਜੋ ਬੋਲੀ ਚੱਲ ਰਹੀ ਹੈ ਬਾਕੀ ਤੁਹਾਨੂੰ ਦੱਸ ਦਿਆਂਗੇ 245 ਅੱਜ ਦੋਸਤੋ ਜਿਉਂ ਦੇ ਆਟੋਬੈਡੀ ਨੇ ਕਿ ਆਗੇ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ ਇਸਕੀ ਮਾਰੂ ਗੱਡੀ ਆ ਬਹੁਤ ਸੋਹਣੀ ਕੰਡੀਸ਼ਨ ਹੈ ਇਹਦੀ 245000 ਦਾ ਰੇਟ ਚੱਲ ਰਿਹਾ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ 250000 ਦੇ ਲੱਗ ਰਹੇ ਨੇ ਤੁਸੀਂ ਦੇਖ ਸਕਦੇ ਹੋ ਲਾਈਵ ਦੇ YouTube ਦੇ ਉੱਪਰ ਦਿਖਾ ਰਹੇ ਹਾਂ 24 ਲੱਖ ਰੁਪਏ ਦੇ ਉੱਪਰ ਲੱਗ ਜਾ ਬੇਚੋ ਕੰਡੀਸ਼ਨ ਦਿਖਾ ਦਿਓ ਮੜੀ ਦੇਖੋ ਚੈੱਕ ਕਰ ਲਓ ਕੰਡੀਸ਼ਨ ਦੋਸਤੋ ਬਿਲਕੁਲ ਸੋਹਣੀ ਕੰਡੀਸ਼ਨ ਦੀ ਹੈ ਇਹ ਗੱਡੀ ਤੁਹਾਨੂੰ ਮਿਲ ਜੂਗੀ ਆਲਟੋ ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਹੈ ਨਵੀਂ ਗੱਡੀ ਹੈ ਬਿਲਕੁਲ ਦੋਸਤੋ ਟਾਇਰ ਬਿਲਕੁਲ ਸ਼ੀਰ ਕੰਪਨੀ ਦੇ 7 ਲੱਖ ਰੁਪਏ ਹੈ 22 ਲੱਖ ਆਇਆ ਮੇਰੇ ਤੱਕ 22 ਲੱਖ ਰੁਪਏ ਤੋਂ ਲਾਇਆ 3 ਲੱਖ ਰੁਪਏ ਹੈ ਦੀ ਵੈਲਿਊ ਹੋ ਘੱਤੀ ਹੋਈ ਆ ਦੇ ਉਹ ਵੈਲਿਊਏਸ਼ਨ ਦੇ ਹਿਸਾਬ ਨਾਲ ਹੀ ਗੱਡੀ ਦੋਸਤੋ ਰੇ ਵਿਕੂਗੀ 3 ਲੱਖ ਰੁਪਏ ਦੀ ਵੈਲਿਊ ਤੇ ਘੱਤੀ ਵੀ ਆ 2.50 ਲੱਖ ਰੁਪਏ ਦੋਸਤੋ ਇਹਦੀ ਬੋਲੀ ਚੱਲ ਰਹੀ ਹੈ ਇਹ ਅਲਟੋ ਕੱਡੀ ਆ ਗਈ 2017 ਮਾਡਲ ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਆ 2 ਲੱਖ 2 2017 ਮਾਡਲ ਆ 4 ਲੱਖ ਰੁਪਏ ਦੀ ਕੰਡੀਸ਼ਨ 4 ਲੱਖ ਰੁਪਏ ਦੋਸਤੋ ਦੀ ਮੰਗ ਹੈਗੀ ਆ ਦੇਖ ਸਕਦੇ ਹੋ 4 ਲੱਖ ਰੁਪਏ ਦੀ ਮੰਗ ਆ ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਆ ਨਵੀਂ ਗੱਡੀ ਆ 2014 ਮਾਡਲ ਇਹ ਗੱਡੀ ਦਾ ਮਾਡਲ ਆ 2017 4 ਲੱਖ ਰੁਪਏ ਇਹਦੀ ਦੋਸਤੋ ਡਿਮਾਂਡ 4 ਲੱਖ ਰੁਪਏ ਤੋਂ ਘੱਟ ਨਹੀਂ ਦਿੱਤੀ ਜਾਊਗੀ 4 ਲੱਖ ਰੁਪਏ ਇਹਦੀ ਕੀਮਤ ਦਾ ਗੱਡੀ ਦੀ 2017 ਮਾਡਲ ਦੇਖ ਸਕਦੇ ਹੋ 360000 ਰੁਪਏ ਦੇ ਉੱਪਰ ਇਹਦੀ ਬੋਲੀ ਤਾਂ 1 ਲੱਖ 80000 ਰੁਪਏ ਵੱਡੀ ਆ ਇਹ 36 35 35 35 35 360000 ਰੁਪਏ 34 34 34 34 34 34 1 ਲੱਖ 70000 ਰੁਪਏ ਗੱਡੀ ਦੀ ਕੀਮਤ ਚੱਲ ਰਹੀ ਹੈ ਦੋਸਤੋ ਬਾਕੀ ਦੇਖ ਸਕਦੇ ਆ ਵੀ ਜੇ ਕੋਈ ਖਰੀਦਦਾ 2023 ਮਾਡਲ ਗੱਡੀ ਐ ਤੁਹਾਡੇ ਸਾਹਮਣੇ ਆ ਸੀਐਨਜੀ ਦੇ ਵਿੱਚ ਆ ਇਹ ਤੁਸੀਂ ਚੈੱਕ ਕਰ ਸਕਦੇ ਹੋ 470000 470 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 4 ਪਿੱਛੋਂ ਬਿਲਕੁਲ ਓਕੇ ਆ ਪੈਰਾਂ ਦੀ ਬਿਲਕੁਲ ਓਕੇ ਗੱਡੀ ਆ ਹੈਗਾ ਜੀ ਕਿਸੇ ਦਾ ਨਾਮ ਭਾਈ ਸਰ 23 ਮਾਡਲ ਵੈਗਨਰ ਆ ਰਿਹਾ 23 ਮਾਡਲ ਵੈਗਨਰ ਗੱਡੀ ਤੁਸੀਂ ਦੇਖ ਸਕਦੇ ਹੋ YouTube ਦੇ ਉੱਪਰ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਬਹੁਤ ਸੋਹਣੀ ਕੰਡੀਸ਼ਨ ਦੀ ਵੈਗਨਰ ਗੱਡੀ ਆ 23 ਮਾਡਲ ਆ 26 ਤੱਕ ਇਹਦਾ ਬੀਮਾ ਹੋਇਆ ਹੋਇਆ ਅੰਸੋਰਸ ਬੀਮਾ ਬਿਲਕੁਲ ਓਕੇ ਆ ਆਨਟਾ ਤੇ ਗੱਡੀ ਆ ਸੋਹਣੀ ਕੰਡੀਸ਼ਨਾਂਾਂ ਗੱਡੀ ਆ 4.50 ਲੱਖ 4.50 4.50 4.50 50 ਦਾ ਪਰ ਦੋ ਦਾ ਸੀਐਨਜੀ ਉਹ ਵੀ ਹੈ ਗੱਡੀ ਵਿੱਚ ਉਹ ਤੇ ਸੀਐਨਜੀ ਦੇ ਵਿੱਚ ਇਹ ਗੱਡੀ ਉਹ ਮੈਂ ਜੀ ਰੱਖ ਰਹੀ ਆ ਬਿਲਕੁਲ ਨਾ 2002 ਮਾਡਲ ਦਾ ਤਕਾਕ ਦਾ ਸੀਐਨਜੀ 2002 ਮਾਡਲ ਦਾ ਸੀਐਨਜੀ ਦੇ ਵਿੱਚ 4.50 ਲੱਖ ਆ ਗਿਆ 4.50 4.50 4.50 4.50 4.50 4.50 4.50 4.50 ਦੇਖ ਸਕਦੇ ਹੋ ਜੇ ਭਾਵੇਂ ਕੋਈ ਲੋਕਾਂ ਦੇ ਰਹਿਣ ਦੇ ਵਿਦਾਨ ਕਰ ਦਿਓ ਗੱਡੀ सारे बहुत फिर गया फिर वही गल करते हैं मैं जो फिर अगर शुरू करता तुम तो क्या अपना रिजर्व प्राइस दसो है जी कोई दोस्तों बिल्कुल नवी कंडीशन की गड्डी है तुम देख सकते हो चार लाख रुपए तो शुरू करके ले रहे हैं करीब चार लाख रस्ते तो आगे चार आ गए चार पांच रस्ते चार चार पांच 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 4 ਲੱਖ ਦਾ 200000 ਰੁਪਏ ਲਾ ਲਵੋ 4 10 4 10 4 10 4 10 5 ਲੱਖ ਰਵਰ ਦਾ ਜਾ ਰਹੀ ਹੈ ਜਿਸ ਤੇ ਆਪਾਂ ਕਾਸੀ আর ਯਾਹ ਵਾਲਾ ਲਾਕੋ ਬਰਾਬਰ ਜਿੰਨੇ ਦਾ ਕਾਲਾ ਕਾਸਰ ਤੋਂ ਦਿੱਤੀ ਹੋਈ 23 ਮਾਡਲ ਦੇ ਪੈਟਰੋਲ ਤੇ ਪੀਐਨਜੀ ਦੇ ਵਿੱਚ 4 10 ਅਨਸੋਲ ਹੋ ਗਈ ਬਤਾ ਲਓ 45000 ਰੁਪਏ ਘੱਟ ਕਰੀ ਹਰ ਇੱਕ ਨੂੰ ਦੇਖ ਸਕਦੇ ਹੋ 23 ਮਾਡਲ ਦੇ ਵਿੱਚ ਬਹੁਤ ਸੋਹਣੀ ਕੰਡੀਸ਼ਨ ਵਿੱਚ ਹੈ ਬਿਲਕੁਲ ਨਵਾਂ ਜਿਹਾ ਹੈ ਬਹੁਤ ਸੋਹਣੀ ਜੀ ਜੋ ਆਪਾਂ ਸੁਧਿਓ ਅਗਲੇ ਮੇਂ ਉਤਰੇ 2000 2000 ਤੋਂ ਕੋਲ ਚੱਲੀ ਹੋਈ ਏ 2000 ਰੁਪਏ 5 ਲੱਖ 6000 ਰੁਪਏ ਦੀ ਹੁੰਦਾ ਘੱਟ ਚੱਲੀ 57 590 2060 ਕਿਲੋਮੀਟਰ ਬਿਲਕੁਲ ਚੱਲੀ ਆ ਦੋਸਤੋ ਇਹ ਗੱਡੀ ਬਿਲਕੁਲ ਨਵੀਂ ਆ ਤੁਸੀਂ ਦੇਖ ਸਕਦੇ ਹੋ ਕਾਗਜ਼ ਵੀ ਨਹੀਂ ਗੱਡੀ ਦੇ ਉੱਪਰੋਂ ਉਤਰੇ ਹਜੇ 2060 ਕਿਲੋਮੀਟਰ ਬਿਲਕੁਲ オリジナル ਚੱਲੀ ਆ ਜੈਂਸੀ ਰਿਕਾਰਡ ਮੁਤਾਬਕ ਤੁਸੀਂ ਦੇਖ ਸਕਦੇ ਹੋ ਵੀ ਇਹਦੀ ਜੋ ਕੀਮਤਾਂ 5 ਲੱਖ ਰੁਪਏ ਰੱਖੀ ਗਈ ਆ ਤੁਸੀਂ ਗੱਡੀ ਚੈੱਕ ਕਰ ਸਕਦੇ ਹੋ ਅਨਟਚ ਬਿਲਕੁਲ ਗੱਡੀਆ ਨਵੀਂ ਗੱਡੀਆ ਬਿਲਕੁਲ ਨਵੀਂ ਨਿਊ ਗੱਡੀ 2060 ਕਿਲੋਮੀਟਰ ਕੁਛ ਵੀ ਨਹੀਂ ਚੱਲੀ ਦੋਸਤੋ ਤੁਸੀਂ ਦੇਖ ਸਕਦੇ ਹੋ ਗੱਡੀ ਦੀ ਕੰਡੀਸ਼ਨ ਬਿਲਕੁਲ ਨਵੀਂ ਆ ਕੰਡੀਸ਼ਨ ਦੇਖਣੀ ਕੀ ਆ ਦੋਸਤੋ ਗੱਡੀ 2060 ਕਿਲੋਮੀਟਰ ਚੱਲੀ ਹੋਈ ਆ ਬਿਲਕੁਲ ਓਰੀਜਨਲ ਆ ਦੋਸਤੋ 2060 ਕਿਲੋਮੀਟਰ ਚੱਲੀ ਹੋਈ ਆ 465 465 465 465 470 ਬਣੀ ਤੇ ਵਾਲਾ 470 470 470 470 470 470 ਰਹਿ ਜਾਵੇ ਕਿੰਨੇ ਦੀ ਗੱਡੀ 70 ਵਿਕਦੀ 70 ਰੁਕਾਉਂਦੇ 70 ਦੇ ਵਿੱਚ 70 70 ਸੱਜਣਾ ਵਾਲੇ ਗੱਡੀ ਲੈਣੇ ਕੌਟਿੰਗ ਵਾਲੋਂ ਵੀ ਬੈਠੋ 470 ਹਜ਼ਾਰ ਰੁਪਏ 470 ਅਰਜੋਨ 500 ਹੋ ਗਈ ਲੋਕੋ ਕਰਤਾ ਲੈ ਵੀ ਦੋਸਤੋ ਮਰੂਤੀ ਸਲੈਰੀਓ ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਆ ਬਾਈ ਮਾਡਲ ਦੀ ਆ ਪ੍ਰਾਈਵੇਟ ਕਾਰ ਪੈਟਰੋਲ ਦੇ ਪੈਟਰੋਲ ਦੇ ਸੀਐਨਜੀ ਦੇ ਵਿੱਚ ਆ ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਆ ਤੁਸੀਂ ਲਾਈ ਦੇਖ ਸਕਦੇ ਹੋ ਬਿਲਕੁਲ ਲਾਈ ਸੋਹਣੇ ਲਾਈ ਦੇ ਟਾਇਰ ਬਿਲਕੁਲ ਓਕੇ ਨੇ 450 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 45151 ਕਿਲੋਮੀਟਰ ਦੋਸਤੋ ਰੇਜ ਨਾਲ ਚੱਲੀ ਆ ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਚੈੱਕ ਕਰ ਸਕਦੇ ਹੋ ਸੀਟ ਕਵਰ ਬਿਲਕੁਲ ਓਕੇ ਨੇ ਸੀਟ ਕਵਰ ਵੀ ਵਿੱਚੋਂ ਵੀ ਵੱਡੀ ਓਕੇ ਆ ਕੋਈ ਲੱਗੀ ਬੱਜੀ ਨਹੀਂ ਸੋਹਣੀ ਗੱਡੀ ਆ ਲੈ ਵੀ ਦੋਸਤੋ ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਇਹ ਹੈ ਜੀ ਤੁਹਾਡੇ ਲਈ ਬਹੁਤ ਆਪਰੇ ਵੀ ਜੁੜੀ ਹੋਈ ਕਾਰ ਆ ਸੀਐਨਜੀ ਦੇ ਪੈਟਰੋਲ ਦੇ ਵਿੱਚ ਕੈਮਰੇ ਕੂਮਰੇ ਲੱਗੇ ਹੋਣੇ ਹੈ ਭਾਈ ਮਾਡਲ ਸਲੈਰੀਓ ਮਰੂਤੀ ਦੀ ਗੱਡੀ ਆ ਦੋਸਤੋ ਲੈ ਵੀ ਦੋਸਤੋ ਗੱਡੀ ਦੇ ਟਾਇਰ ਤੇ ਲਾਏ ਮੈਂ ਕਿਹਾ ਨਾ ਗੱਲ ਉਹ ਕੈਨ ਪੂਰੀ ਲਾਏ ਤੁਸੀਂ ਦੇਖ ਸਕਦੇ ਹੋ ਝਾਤੀ ਮਾਰ ਸਕਦੇ ਹੋ ਬਹੁਤ ਸੋਹਣੇ ਲਾਏ ਲੱਗੇ ਨੇ ਤੇ ਟਾਇਰ ਵੀ ਬਿਲਕੁਲ ਨਵੇਂ ਨੇ ਗੱਡੀ ਦੀ ਕੰਡੀਸ਼ਨ ਵੀ ਬਿਲਕੁਲ ਉਹ ਕਿਹਾ ਸ਼ੀਸ਼ੇ ਵਰਗੀ ਗੱਡੀ ਆ ਮੂੰਹ ਦੇਖਦਾ ਵਿੱਚ ਚੱਲ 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 ਸਰਵ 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 ਚਾਰ ਬਾਈ ਜਰ ਗਿਆ ਆਖੀ ਦੇਖੋ ਬਾਈ ਜੀ 4 बाई 4 बाई 4 ਲੱਖ 22000 ਰੁਪਏ ਦੋਸਤੋ ਇਹ ਗੱਡੀ ਦੇ 2022 ਮਾਡਲ ਬੁਰੰਗਾਰਤੀ ਰਾਕਰ ਬੈਸ ਮਾਡਲ オリジナル ਆਰ ਸੀ ਦੇ ਨਾਲ 2022 ਮਾਡਲ ਦੋਸਤੋ ਸਰ ਥੋੜਾ ਜਿਆਦਾ ਕਰ ਦਿਓ オリジナル ਆਰ ਸੀ ਤੇ ਪੈਟਰੋਲ ਦੇ ਵਧੀਆ ਵਧੀਆ ਨਾਲ ਪਰਫਾਰਮੈਂਸ ਸੀ ਐਨ ਜੀ ਹੈ ਵੀ ਲੱਖ ਰੁਪਏ ਮਹਿੰਗੀ ਮੈਂ ਵੀ ਦੋਸਤੋ ਪਰਫਾਰਮੈਂਸ ਸੀ ਐਨ ਜੀ ਪੈਟਰੋਲ ਦੇ ਸੀ ਐਨ ਜੀ ਦੇ ਵਿੱਚ ਆ ਦੋ ਵੈਰੀਐਂਟ 422000 422000 ਦੇ ਉੱਪਰ ਲੱਗ ਰਿਹਾ ਕਿ ਜੀ ਦੇਖ ਸਕਦੇ ਹੋ ਤੁਸੀਂ ਮੈਂ ਵੀ ਦੂਸਰੋਂ 422000 ਦੇ ਵਿੱਚ ਇਹ ਗੱਡੀ ਓਕੇ ਹੋ ਗਈ ਆ ਤੁਸੀਂ ਦੇਖ ਸਕਦੇ ਹੋ 422000 ਦੇ ਵਿੱਚ ਧੰਨਵਾਦ ਇਹ ਵੀ ਦੂਸਰੋਂ ਬਹੁਤ ਬੰਦ ਨੇ ਕੰਡੀਸ਼ਨ ਦੀ ਗੱਡੀ ਆ ਇਹ ਵੀ ਤੁਹਾਨੂੰ ਦਿਖਾ ਰਹੇ ਆ ਇਹ ਦੱਸ ਆਗੇ ਵੀ 50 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 ਕਿੰਨਾ ਚੱਲੀ ਆ ਵੀਰੇ ਨੇ ਲੈ ਵੀ 58200 ਚੱਲੀ ਹੋਈ ਆ ਬਿਲਕੁਲ ਘੱਟ ਚੱਲੀ ਹੋਈ ਗੱਡੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਕੰਡੀਸ਼ਨ ਨਾਲ ਗੱਡੀ ਦੀ ਸੀਟ ਕਵਰ ਬਿਲਕੁਲ ਓਕੇ ਨੇ ਬਹੁਤ ਸੋਹਣੀ ਗੱਡੀ ਆ 1,10,000 ਰੁਪਏ ਠੀਕਾ ਠੀਕਾ ਉਹ ਹੋ ਤਾਂ ਸੋਹਣੀ ਕੰਡੀਸ਼ਨ ਦੀ ਕਾਰ ਆ ਦੋਸਤੋ 1,10,000 1,10,000 ਰੁਪਏ ਉੱਪਰ ਲੱਗਿਆ ਠੀਕਾ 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 1,05,000 ਤੁਸੀਂ ਦੇਖ ਰਹੇ ਹੋ YouTube ਦੇ ਉੱਪਰ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ ਜੋ ਅੱਜ ਨਿਲਾਮੀ ਹੋ ਰਹੀ ਸੀ ਸ੍ਰੀ ਨਰਾਮਾਟ ਵਾਲਾਂ ਦੇ ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਲੈ ਵੀ ਦੋਸਤੋ ਤੁਸੀਂ ਦੇਖ ਸਕਦੇ ਹੋ 3,10,000 ਦੇ ਵਿੱਚ ਇਹ ਵਾਲੀ ਗੱਡੀ ਤੁਹਾਨੂੰ ਡਨ ਹੋ ਚੁੱਕੀ ਆ 3,10,000 ਦੇ ਵਿੱਚ ਕੰਡੀਸ਼ਨ ਗੱਡੀ ਤੁਹਾਡੇ ਸਾਹਮਣੇ ਆ ਬਿਲਕੁਲ ਸੋਹਣੀ ਗੱਡੀ ਆ ਦੋਸਤੋ ਲੈ ਵੀ ਦੋਸਤੋ ਦੇਖ ਸਕਦੇ ਤੁਸੀਂ ਇਹ ਗੱਡੀ ਆ ਗਈ i10 ਇਹਦਾ ਮਾਡਲ ਹੈਗਾ ਦੋਸਤੋ 2018 ਮਾਡਲ ਆ ਪਰਮਟ ਵਾਲੀ ਗੱਡੀ ਆ ਪਰ ਜਿਹੜੇ ਬਾਈ ਨੇ ਰੱਖੀ ਹੋਈ ਸੀ ਇਹਦੀਆਂ ਪਲੇਟਾਂ ਚਿੱਟੀਆਂ ਕਰੀਆਂ ਹੋਈਆਂ ਸੀਆਂ ਤੇ ਉਰੇ ਜਦੋਂ ਹੁਣ ਰੈਂਪ ਤੇ ਲਿਆਂਦੀ ਗਿਆ ਇਹਦੀਆਂ ਪੀਲੀਆਂ ਪਲੇਟਾਂ ਕਰੀਆਂ ਨੇ ਦੋਸਤੋ ਜੋ ਰਿਕਾਰਡ ਦੇ ਵਿੱਚ ਬੋਲਦਿਆ ਪਰਮਟ ਵਾਲੀ ਗੱਡੀ ਸੀ ਬਾਈ ਨੇ ਜਿਹਨੇ ਰੱਖੀ ਵੀ ਸੀ ਉਹਨੇ ਪਲੇਟਾਂ ਚਿੱਟੀਆਂ ਲਾਈਆਂ ਹੋਈਆਂ ਸੀ ਹੈਗੀ ਪਰਮਟ ਵਾਲੀ ਗੱਡੀ ਸੀ 2018 ਮਾਡਲ ਪਰਮਟ ਵਾਲੀ ਗੱਡੀ ਆ ਟੈਕਸ ਇਹਦੇ ਟੁੱਟੇ ਹੋਏ ਨੇ ਦੋਸਤੋ ਟੈਕਸ ਇਹਦੇ 2020 ਤੱਕ ਟੈਕਸ ਵੀ ਬਾਕੀ ਉੱਪਰਲੇ ਟੈਕਸ ਟੁੱਟੇ ਹੋਏ ਨੇ ਤੇ ਇਹਦੀ ਜਿਹੜੀ ਕੀਮਤ ਰੱਖੀ ਗਿਆ 135000 ਰੁਪਿਆ ਕੰਪਨੀ ਦੀ ਕੀਮਤਤਾ 2018 ਮਾਡਲ ਮਾਡਲ ਦੀ ਤੁਸੀਂ ਦੇਖ ਸਕਦੇ ਹੋ ਗੱਡੀ ਦੀ ਕੰਡੀਸ਼ਨ ਪਰਮਟ ਵਾਲੀ ਗੱਡੀ ਸੀ ਟੈਕਸੀ ਚੱਲੀ ਹੋਈ ਆ ਦੋਸਤੋ ਟੈਕਸ ਇਹਦੇ ਟੁੱਟੇ ਹੋਏ ਨੇ 135000 ਇਹ ਕੰਪਨੀ ਦੀ ਕੀਮਤ ਰੱਖੀ ਹੋਈ ਆ ਜੋ ਲੋਨ-ਲੂਨ ਖੜਾ ਉਹ 135000 ਰੁਪਏ ਇਹਦਾ ਖੜਾ ਦੋਸਤੋ ਉਹ ਡਿਮਾਂਡ ਇਹਦੀ ਹੁਣ 1.35 ਦੀ ਆ ਬਾਕੀ ਅੱਗੇ ਦੇਖੋ ਤੁਸੀਂ ਵੀਰਿਆ ਯਾਰ ਦੋਸਤੋ ਇਹ ਚੱਲੀ ਹੋਈ ਆ ਤੁਹਾਨੂੰ ਦਿਖਾ ਰਹੇ ਆ 65000 ਕਿਲੋਮੀਟਰ ਚੱਲੀ ਹੋਈ ਆ ਟੈਕਸੀ ਗੱਡੀ ਆ ਇਹਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਆ ਅੰਦਰੋਂ ਚੈੱਕ ਕਰਦੇ ਹੋ ਸೀਟ ਕਵਰ ਬਿਲਕੁਲ ਓਕੇ ਨੇ ਇਹ ਬੂਰਾ ਮੈਂ ਕਿਹਾ ਟੱਕ ਪਾਈ ਹੋਈ ਆ ਬਾਈ ਨੇ ਆ ਸਕਰੀਨ ਲੱਗੀ ਹੋਇਆ ਦੋਸਤੋ 30-40000 ਦੇ ਦਾ ਸਕਰੀਨ ਆ ਬਹੁਤ ਸੋਹਣੀ ਕੰਡੀਸ਼ਨ ਆ ਗੱਡੀ ਦੀ ਚੈੱਕ ਕਰੋ ਤੁਸੀਂ ਮੇਰੇ ਨੰਬਰ 'ਤੇ ਵੇਖਲਾ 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 ਵੇਖਲਾ

ਚਾਰ ਪਤਰਾ ਹਾਂ ਜੀ ਦੋ ਤਾਂ ਗੱਡੀ ਲੈ ਕੇ ਆ ਗਏ 2017 ਮਾਡਲ ਆ ਬਹੁਤ ਸੋਹਣੀ ਕੰਡੀਸ਼ਨ ਆ ਜਿਹਦੀ ਦੇਖ ਸਕਦੇ ਤੁਸੀਂ ਬਹੁਤ ਸੋਹਣੀ ਲੁੱਕ ਦੇ ਚਾਈ ਗੱਡੀ ਤੁਹਾਨੂੰ ਦੇਖਣ ਨੂੰ ਮਿਲੂਗੀ ਤੇ ਇਹਦਾ ਜੋ ਵੀ ਲੋ ਜੀ 92000 92000 40 ਕਿਲੋਮੀਟਰ ਦੋ ਤੋਂ ਚੱਲੀ ਹੋਈ ਆ ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਤੁਸੀਂ ਸੀਟ ਕਵਰ ਦੇਖ ਸਕਦੇ ਹੋ ਬਿਲਕੁਲ ਓਕੇ ਸੀਟ ਕਵਰ ਨੇ ਬਹੁਤ ਸੋਹਣੀ ਗੱਡੀ ਆ 415 415 415 415 415 415 ਯਾਰ ਦੋਸਤੋ ਗੱਡੀ ਦੀ ਕੰਡੀਸ਼ਨ ਚੈੱਕ ਕਰੋ 2017 ਮਾਡਲ 스ਵਿਫਟ BDI 2017 ਮਾਡਲ ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਤੁਸੀਂ ਦੇਖ ਸਕਦੇ ਹੋ ਵੀ ਕਸਟਮਰ ਉੱਠ ਕੇ ਦੇਖ ਰਹੇ ਨੇ ਲੈਣ ਵਾਸਤੇ ਬੰਦੇ ਜ਼ਿਆਦਾ ਹੋ ਗਏ ਨੇ ਦੇਖੋ ਤੁਸੀਂ ਗੱਡੀ ਦੀ ਕੰਡੀਸ਼ਨ ਮੈਂ ਕਹਿੰਨਾ ਓਕੇ ਆ ਗੱਡੀ ਬਿਲਕੁਲ ਸੋਹਣੀ ਗੱਡੀ ਆ ਦੋਸਤੋ ਜੋ ਦੀ ਕੀਮਤਾਂ 415000 ਤੇ ਬੋਲੀ ਚੱਲ ਰਹੀ ਆ ਦੇਖਦੇ ਆ ਕਿੱਥੇ ਨਿਬੜਦੀ ਆ 415000 ਰੁਪਏ ਦੇ ਉੱਪਰ ਲੱਗਦਾ ਆ 42 ਹੁਣ 4 ਵਾਲੇ ਆ ਰਹੇ ਨੇ 415 415 415000 ਰੁਪਿਆ オリジナル RC ਦੇ ਨਾਲ ਤੁਹਾਡੇ ਸਾਹਮਣੇ ਆ PV 31 ਨੰਬਰ ਆ ਇਹ ਗੱਡੀ ਦਾ Swift BDI ਗੱਡੀ ਆ ਸੋਹਣੀ ਗੱਡੀ ਆ ਬਿਲਕੁਲ ਤੁਸੀਂ ਦੇਖੋ ਬਹੁਤ ਸੋਹਣੀ 415 ਦੀ ਬੋਲੀ ਚੱਲ ਰਹੀ ਆ ਦੇਖਦੇ ਆ ਕਿੱਥੇ ਨਿਬੜਦੀ ਆ 415 ਇੰਜਨ ਗੇਅਰ ਦੇ ਬਿਲਕੁਲ ਸਾਫ ਸਟਰੀਕਾਰ ਆ ਦੋਸਤੋ ਜਿੰਨੇ ਵੀ ਰਿਡਕਸ਼ਨ ਜਿਉਂ ਚਾਰਪਰਾਂ ਇੰਜਨ ਦੇ ਲਈ ਚਾਰ ਗਿੰਨ ਕਾਰ ਓਕੇ ਚਾਰ ਵੀ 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 ਚਾਰ ਲੱਖ 2000 ਰੁਪਏ ਦਾ ਰੋਡਲ ਦਾ ਪ੍ਰੋਕਸੀ ਬੈਂਟਰਲ ਗਾਇਬੀ ਦੇਖ ਰਹੇ ਨੇ 420000 ਰੁਪਏ ਦੇ ਲੱਗ ਚੁਕਿਆ ਜੀ 420000 ਰੁਪਏ ਕਾਰ ਵੀ ਆ ਗਈ 425 425 ਸਵਾਹ ਕੰਡੀਸ਼ਨ ਚ 425000 ਰੁਪਏ ਦੇ ਉੱਪਰ ਲੱਗਿਆ ਜੀ 425000 ਰੁਪਏ ਲੱਗ ਗਿਆ ਜੀ 425 424 45000 ਰੁਪਏ ਬਤੀਾਰੇ ਕੋ ਸਾਫ ਸੁਥਰੇ ਲੱਗਿਆ 425000 ਰੁਪਏ ਲੱਗ ਚੁੱਕੇ ਜੀ 425 ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਸੁਵਿਫਟ ਡੇਸ ਸੁਵਿਫਟ 425 424 45000 425000 ਰੁਪਏ ਦਾ ਰਹਿ ਗਿਆ ਜੀ 425000 ਰੁਪਏ 4 பத்தி 40000 ਰੁਪਏ ਦੋਸਤਾਂ 12 ਮੋਡਲ オリジナル ਆਰ ਸੀ ਦੇ ਨਾਲ ਆ ਬਹੁਤ ਸੋਹਣੀ ਕੰਡੀਸ਼ਨ ਦੀ ਕਾਰ 4 பத்தி 4 பத்தி 4 பத்தி 20000 ਦੇ ਬਕਰ ਤੇ 4 ਲੱਖ 25000 ਦੇ 4 2 ਲੱਖ 22000 4 2 4 2 4 2 4 2 4 2 4 2 4/4/4/4/4 ਲੈ ਵੀ ਦੋਸਤੋ 4 ਲੱਖ 20 ਹਜ਼ਾਰ ਚ ਇਹ ਗੱਡੀ ਡੰਨ ਹੋ ਚੁੱਕੀ ਆ 4 ਲੱਖ 20 ਹਜ਼ਾਰ ਤੋਂ ਉੱਪਰ ਨੇ ਲੱਗਿਆ 4 ਲੱਖ 20 ਹਜ਼ਾਰ ਦੀ ਇਹ ਗੱਡੀ ਹੁਣ ਓਕੇ ਹੋ ਗਈ ਆ ਬੀਚ ਚੁੱਕੀ ਆ 4 ਲੱਖ 20 ਹਜ਼ਾਰ ਦੀ ਤੁਹਾਡੇ ਸਾਹਮਣੇ ਸਵਿਫਟ ਬੀਡੀਆਈ ਹੁਣ ਉਸ ਤੋਂ ਬਾਅਦ ਦੇਖੋ ਤੁਸੀਂ ਕਿਹੜੀ ਗੱਡੀ ਆ ਰਹੀ ਆ ਉਹਦੀ ਵੀ ਤੁਹਾਨੂੰ ਜਾਣਕਾਰੀ ਦਿੰਨੇ ਆ ਪੂਰੀ 636 ਦੋ ਲੱਖ 12 ਦਾ ਦੋ ਲੱਖ 12 ਮਾਡਲ ਹੰਡੀਆ ਤੁਹਾਡੇ ਸਾਹਮਣੇ ਬਹੁਤ ਵਧੀਆ ਕੰਡੀਸ਼ਨ ਆ ਗੱਡੀ ਵੀ ਤੇ ਦੋ ਲੱਖ ਦੋ ਲੱਖ ਬੀਚ ਤੋਂ ਬਹੁਤ ਕੰਡੀਸ਼ਨ ਗੱਡੀ ਦੀ ਦਿਖਾ ਰਿਹਾ ਅਰਜੀਨਲ ਆਰਸੀ ਦੇ ਨਾਲ ਇੰਸ਼ੋਰੈਂਸ ਕਿੰਨੇ ਚੱਲੀ ਗਿਆ 1.70 ਲੱਖ ਦੋਸਤੋ ਚੱਲੀ ਗਿਆ ਕੰਡੀਸ਼ਨ ਗੱਡੀ ਦੀ ਬਿਲਕੁਲ ਸੋਹਣੀ ਕੰਡੀਸ਼ਨ ਦੀ ਕਾਰ ਆ ਤੁਸੀਂ ਦੇਖ ਸਕਦੇ ਹੋ 1.90 1.90 ਹਜ਼ਾਰ ਰੇਟ ਦੇ ਉੱਪਰ ਲੱਗ ਗਈ 1.90 1.90 1.90 1.90 1.90 1.90 1.80 ਹਜ਼ਾਰ ਦੇ ਰੂਪੂ ਦੇ ਉੱਪਰ ਲੱਗ ਚੁੱਕਿਆ 1 ਅਗਸਤ ਦੀ ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਹੈ ਤੁਸੀਂ ਦੇਖ ਰਹੇ ਹੋ 1 ਇੱਕ ਲਾਈਵ ਦੇ ਵਿੱਚ ਦਿਖਾ ਰਹੇ ਹਾਂ 1 ਅਗਸਤ 1 ਅਗਸਤ ਇੱਕ ਸਾਥ ਹੁੰਦਾ ਵੀ ਦੋਸਤੋ ਦੇਖ ਸਕਦੇ ਹੋ ਤੁਸੀਂ ਫੇਰ ਆ ਜੀ ਲੋਡ ਨੰਬਰ 2012 2012 i20 2012 ਮਾਡਲ 2012 ਮਾਡਲ ਜੰਦਾ ਹੀ i20 ਦੀ ਕੰਡੀਸ਼ਨ ਦੀ i20 ਗੱਡੀ ਆ 2012 ਮਾਡਲ ਉਹ 2 ਲੱਖ 30 ਹਜ਼ਾਰ ਰੁਪਏ ਦੀ ਮੰਗ ਲਾਈ ਹੋ ਲੱਗੇ ਨੇ ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਚੈੱਕ ਕਰਦੇ ਆ 2 ਲੱਖ 30 ਹਜ਼ਾਰ ਰੁਪਿਆ ਇਹਦੀ ਡਿਮਾਂਡ ਰੱਖੀ ਆ 220 ਤੇ ਆ ਗਈ 200 1 ਲੱਖ 60 ਹਜ਼ਾਰ ਰੁਪਿਆ i20 12 ਮਾਡਲ 1,60,000 ਰੁਪਏ 아이 20 ਦੀ ਰੇਟ ਲੱਗਿਆ ਜੀ ਤੁਸੀਂ ਦੇਖ ਸਕਦੇ ਹੋ ਵੀ ਦੇਖਣਾ ਕਿੱਥੇ ਤੱਕ ਵਿਕ ਰਹੀ ਆ 12 ਮਾਡਲ 1,80,000 ਰੁਪਏ ਦਾ ਜੋ ਕਿ ਕੰਪਨੀ ਦਾ ਰੇਟ ਆ 1,80,000 ਰੁਪਏ ਦੇ ਵਿੱਚ ਦਿੱਤੀ ਜਾਵੇਗੀ ਹਾਂਜੀ 1,80,000 ਰੁਪਏ ਕੰਪਨੀ ਦਾ ਵੇਚਣ ਦਾ ਰੇਟ ਆ ਦੋਸਤੋ 61 ਲਾਇਆ ਹੋਇਆ ਇਹਦੇ ਉੱਪਰ 1,80,000 ਰੁਪਏ ਦੇ ਵਿੱਚ ਹੀ ਦਿੱਤੀ ਜਾਊਗੀ ਤੁਸੀਂ ਦੇਖ ਸਕਦੇ ਹੋ ਜੋ ਕਿ ਉਹਦਾ ਪ੍ਰੋਸੈਸਾ ਇਹ 1,80,000 ਦੇ ਵਿੱਚ ਇਹ ਗੱਡੀ ਦਿੱਤੀ ਜਾਊਗੀ 1,60,000 ਦੇ ਉੱਪਰ ਲੱਗਿਆ ਦੋਸਤੋ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਗੱਡੀ ਦੇਖਣ ਨੂੰ ਮਿਲ ਜੂਗੀ 1,60,000 ਰੁਪਿਆ 1,60,000 ਪਲਸ ਸਾਰੇ ਰਸੇ ਇੱਕ ਪੈ ਇੱਕ ਪੈ 1,60,000 ਰੁਪਿਆ ਦੋਸਤੋ ਇੱਕ ਪੈ ਇੱਕ ਪੈ ਇੱਕ ਪੈ ਇੱਕ ਪੈ 1,65,000 ਰੁਪਿਆ ਇੱਕ ਪੈ ਇੱਕ ਪੈ ਇੱਕ ਪੈ ਇੱਕ ਪੈ ਇੱਕ ਪੈ ਇੱਕ ਪੈ 1 ਲੱਖ 65 ਹਜ਼ਾਰ ਰੁਪਏ ਦੋਸਤੋ ਇਹਦੇ ਉੱਪਰ ਲੱਗ ਚੁੱਕੇ ਜੀ 1 ਲੱਖ 65 ਦੀ ਬੋਲੀ ਚੱਲ ਰਹੀ ਆ ਦੇਖਦੇ ਹੁਣ ਕਿੱਥੇ ਤੱਕ ਵਿਕਦੀ ਆ 1 ਲੱਖ 65 ਹਜ਼ਾਰ ਰੁਪਏ ਦਾ ਕੰਪਨੀ ਦਾ ਰੇਟ ਆ ਜੀ 1 ਲੱਖ 65 ਹਜ਼ਾਰ ਰੁਪਏ 1 ਲੱਖ 65 ਦੇਖਦੇ ਆ ਵੀ ਇੱਕ ਬਾਈ ਹੁਣ ਦੇਖ ਰਹੇ ਨੇ 1 ਲੱਖ 65 ਹਜ਼ਾਰ ਰੁਪਏ ਕਿਹੜਾ ਬੰਦਾ ਰੇਟ ਲਾਉਂਦਾ i20 ਦੇ ਉੱਪਰ 1 ਲੱਖ 65 ਹਜ਼ਾਰ ਰੁਪਏ i20 PV06T 1 ਲੱਖ 65 MB08 X8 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 165000 ਦੀ ਬੋਲੀ ਚੱਲ ਰਹੀ ਆ 165000 ਆ ਇੱਕ ਪੈ ਹੁਣ ਦੇਖਦੇ ਆ ਕਿੱਥੇ ਤੱਕ ਇਹ ਗੱਡੀ ਛੱਡੀ ਜਾਊਗੀ 165000 ਰੁਪਏ 165000 ਰੁਪਏ ਇੱਕ ਪੈ 225000 ਦੇ ਵਿੱਚ ਇੱਕ 129000 ਦੇ ਵਿੱਚ ਇਹ ਗੱਡੀ ਓਕੇ ਹੋ ਚੁੱਕੀ ਆ ਦੇਖ ਸਕਦੇ ਹੋ i20 190000 ਦੇ ਵਿੱਚ ਡਾਨ ਹੋ ਗਈ ਆ ਜੀ ਦੋਸਤੋ 2022 ਮਾਡਲ ਆ ਗਈ Swift Dzire ਬਿਲਕੁਲ ਨਵੀਂ ਕੰਡੀਸ਼ਨ ਦੀ ਕਾਰ ਆ PV 36 ਨੰਬਰ ਆ ਤੁਸੀਂ ਦੇਖ ਸਕਦੇ ਹੋ ਬਿਲਕੁਲ ਨਵੀਂ ਗੱਡੀ ਆ Swift Dzire ਨਿਊ ਮਾਡਲ ਆ ਸੋਹਣੀ ਕੰਡੀਸ਼ਨ ਦੀ ਗੱਡੀ ਆ ਤੁਸੀਂ ਚੈੱਕ ਕਰ ਸਕਦੇ ਹੋ ਟਾਇਰਾਂ ਟੂਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਇਹ ਦੰਨ ਹੋ ਚੁੱਕੀ ਆ ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਸੇ ਦੇਖ ਸਾਹ ਦੇਖ ਸਾਹ ਦੇਖ ਸਾਹ 60000 ਰੁਪਏ ਗੱਡੀ ਦੇ ਲੱਗਿਆ ਜੀ Honda Amaze ਇੱਕ ਵਾਰ ਇੱਕ ਵਾਰ 60000 ਰੁਪਏ ਇੱਕ ਵਾਰ ਇੱਕ ਵਾਰ ਇੱਕ ਵਾਰ ਇੱਕ ਵਾਰ ਇੱਕ ਵਾਰ ਦੇਖ ਸਾਹ ਇੱਕ ਵਾਰ ਇੱਕ ਵਾਰ ਦੋ ਦੋ 160000 ਲੱਗਿਆ ਜੀ ਕਿੰਨਾ ਚੱਲਿਆ ਤੇ ਇਹ ਚੱਲਿਆ ਜੀ 99200 ਚੱਲਿਆ ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਤੁਸੀਂ ਦੇਖ ਸਕਦੇ ਹੋ ਤੇ ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਆ ਚੈੱਕ ਕਰ ਸਕਦੇ ਹੋ ਲੈ ਵੀ ਦੋਸਤੋ ਹੋ ਗਈ ਡਾਨ ਇਹ ਵੀ ਗੱਡੀ ਦੋਸਤੋ 2015 ਮਾਡਲ ਆ 18 ਡੇਰੀ ਕੋੜਾ ਆ 11 ਲੱਖ 30 ਹਜ਼ਾਰ ਦੀ ਇਹ ਗੱਡੀ ਦੀ ਬੋਲੀ ਚੱਲ ਰਹੀ ਆ ਤੁਸੀਂ ਦੇਖ ਲਿਓ ਚੱਲ ਰਹੀ ਆ ਜੀ ਕੋੜੇ ਦੀ 11 ਲੱਖ 30 ਹਜ਼ਾਰ ਲੈ ਵੀ ਦੋਸਤੋ 11 ਲੱਖ 30 ਹਜ਼ਾਰ ਦੀ ਬੋਲੀ ਚੱਲ ਰਹੀ ਆ 11 ਲੱਖ 30 ਹਜ਼ਾਰ ਦੇ ਵਿੱਚ 18 ਟੈਰੀ ਘੋੜਾ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਆ ਟਾਇਰ ਪਿਛਲੇ ਨਵੇਂ ਨੇ ਬਿਲਕੁਲ ਆ 11 ਲੱਖ 30 ਹਜ਼ਾਰ ਦੀ ਆਪਕੋ ਇਹ ਵੀ ਬੋਲੀ ਲੱਜੀ ਸੀ ਤੁਸੀਂ ਦੇਖ ਸਕਦੇ ਹੋ